ਥਾਣਾ ਖਾਲੜਾ ਦੇ ਪਿੰਡ ਮਾੜੀ ਮੇਘਾ ਵਿੱਚ ਦੋ ਧਿਰਾਂ ਵਿੱਚ ਚੱਲੀਆਂ ਗੋਲੀਆਂ, 3 ਘਰ ਬਣੇ ਗੋਲੀਆਂ ਦਾ ਨਿਸ਼ਾਨਾ, ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ, ਪੁਲਿਸ ਨੇ ਜਾਂਚ ਕੀਤੀ ਸ਼ੁਰੂ। ਹਲਕਾ ਖੇਮਕਰਨ ਅਧੀਨ ਆਉਂਦੇ ਥਾਣਾ ਖਾਲੜਾ ਦੇ ਪਿੰਡ ਮਾੜੀ ਮੇਘਾ ਵਿੱਚ ਦੋ ਧਿਰਾਂ ਵਿੱਚ ਚੱਲੀਆਂ ਗੋਲੀਆਂ, 3 ਘਰ ਬਣੇ ਗੋਲੀਆਂ ਦਾ ਨਿਸ਼ਾਨਾ, ਕਿਸੇ ਦੇ ਜ਼ਖਮੀ ਹੋਣ ਦੀ ਖਬਰ ਨਹੀਂ। ਬੀਤੀ ਦੇਰ ਸ਼ਾਮ ਦੋ ਗੱਡੀਆਂ ਆਪਸ ਵਿੱਚ ਟਕਰਾਉਣ ਕਾਰਨ ਦੋ ਘਰਾਂ ਵਿੱਚ ਤਤਕਾਰ ਇੰਨਾ ਵੱਧ ਗਿਆ ਕਿ ਦੇਰ ਰਾਤ ਦੋਵਾਂ ਧਿਰਾਂ ਆਪਣੇ ਆਪਣੇ ਘਰ ਤੇ ਗੋਲੀਆਂ ਚੱਲਣ ਦੀ ਪੁਸ਼ਟੀ ਕੀਤੀ ਗਈ। ਇਸ ਬਾਰੇ ਪਹਿਲੀ ਧਿਰ ਨੇ ਨਛੱਤਰ ਸਿੰਘ ਅਤੇ ਜਗਦੀਸ਼ ਸਿੰਘ ਨੇ ਦੱਸਿਆ ਕਿ ਉਹਨਾਂ ਦੀ ਮਾਮੂਲੀ ਲੜਾਈ ਹੋਣ ਤੋਂ ਬਾਅਦ ਰਾਤ 12 ਵਜੇ ਦੇ ਕਰੀਬ ਉਹਨਾਂ ਦੇ ਦੋ ਘਰਾਂ ਨੇ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ। ਉਹਨਾਂ ਆਪਣੇ ਘਰ ਅਤੇ ਗੇਟ ਤੇ ਲੱਗੇ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਹੋਏ ਕਿਹਾ ਕਿ ਸਾਡੇ ਦੋ ਘਰਾਂ ਦੇ ਕਰੀਬ 25-30 ਫਾਇਰ ਕੀਤੇ ਗਏ ਹਨ। ਉਹਨਾਂ ਕਿਹਾ ਕਿ ਇਹਨਾਂ ਲੋਕਾਂ ਵੱਲੋਂ ਪਹਿਲਾਂ ਵੀ ਕਈ ਵਾਰ ਪਿੰਡ ਵਿੱਚ ਗੋਲੀਆਂ ਚਲਾਈਆਂ ਹਨ, ਜਿਸ ਨਾਲ ਪਿੰਡ ਵਿੱਚ ਦਹਿਸ਼ਤ ਵਾਲਾ ਮਾਹੌਲ ਹੈ। ਉਹਨਾਂ ਸਾਨੂੰ ਕਿਹਾ ਕਿ ਇਹਨਾਂ ਲੋਕਾਂ ਕੋਲੋਂ ਅੱਗੇ ਵੀ ਖਤਰਾ ਹੈ। ਇਸ ਮਾਮਲੇ ਵਿੱਚ ਦੂਸਰੀ ਧਿਰ ਦੇ ਨੇ ਸੁਖਬੀਰ ਸਿੰਘ ਨੇ ਦੱਸਿਆ ਕਿ ਕੁਝ ਪਿੰਡ ਦੇ ਲੋਕਾਂ ਨੇ ਉਹਨਾਂ ਦੀ ਨਵੀਂ ਥਾਰ ਗੱਡੀ ਦੀ ਭੰਨ ਤੋੜ ਕਰਨ ਤੋਂ ਬਾਅਦ ਰਾਤ 10:30 ਵਜੇ ਉਹਨਾਂ ਦੇ ਘਰ ਤੇ ਗੋਲੀਆਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ 20-22 ਫਾਇਰ ਕੀਤੇ ਗਏ। ਥਾਣਾ ਖਾਲੜਾ ਦੇ ਜਾਂਚ ਅਧਿਕਾਰੀ ਹਰੀ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਘਟਨਾ ਦਾ ਜਾਇਜ਼ਾ ਲਿਆ ਗਿਆ ਹੈ ਤੇ DVR ਕਬਜ਼ੇ ਵਿੱਚ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਬਾਕੀ ਤੁਸੀਂ ਖੁਦ ਦੇਖੋ ਇਹਨਾਂ ਧਿਰਾਂ ਦਾ ਕੀ ਹੈ ਕਹਿਣਾ ਤੇ ਪੁਲਿਸ ਦਾ ਕੀ ਹੈ ਕਹਿਣਾ। ਵਿਸ਼ੇਸ਼ ਰਿਪੋਰਟ ਨਰਿੰਦਰ ਸਿੰਘ।
ਨਾਂ ਤੇ ਕਿਹੜਾ ਪਿੰਡ ਹੈ ਤੇ ਕੀ ਘਟਨਾ ਵਾਪਰੀ ਹੈ, ਕਿੰਨੇ ਵਜੇ ਵਾਪਰੀ?
ਨਾਮ ਨਛੱਤਰ ਸਿੰਘ ਹੈ ਜੀ, ਪਿੰਡ ਮਾੜੀ ਮੇਘਾ ਹੈ। ਇਹ ਕਰੀਬ ਰਾਤ 12:05 ਮਿੰਟ ਤੇ ਕੁਝ ਬੰਦੇ ਆਏ ਆ, ਜਿਨ੍ਹਾਂ ਦੇ ਵਿੱਚੋਂ ਦੋ ਬੰਦੇ ਤੇ ਇੱਥੇ ਹੈਗੇ ਆ, ਇੱਕ ਮਨਦੀਪ ਸਿੰਘ ਆ, ਇੱਕ ਸੁਖਬੀਰ ਸਿੰਘ ਆ, ਤੇ ਕੋਈ ਦੋ ਉਹਨਾਂ ਦੇ ਨਾਲ ਕੋਈ 8-7 ਬੰਦੇ ਜਿਹੜੇ ਅਣਪਛਾਤੇ ਆ। ਉਹਨਾਂ ਨੇ ਆਣ ਕੇ ਰਾਤ ਇੱਥੇ ਆਪਣੇ ਭਰਾ ਚਾਚੇ ਦੇ ਬੇਟਾ ਜਗਦੀਸ਼ ਸਿੰਘ ਆ, ਇਹਦੇ ਘਰ ਦੇ ਵਿੱਚ ਕੋਈ 14-15 ਫਾਇਰ ਇਹਦੇ ਘਰ ਮਾਰੇ ਆ। ਆਪਣਾ ਘਰ ਇੱਥੇ ਅੱਡੇ ਤੇ ਆ, 6-7 ਭਾਜੀ ਆਪਣੇ ਘਰ ਕੁਛ ਫਾਇਰ ਇਹਨਾਂ ਬੰਦਿਆਂ ਮਾਰੇ ਆ। ਸਵਿਫਟ ਗੱਡੀ ਤੇ ਆਏ ਆ ਇਹ। ਮਨਦੀਪ ਸਿੰਘ ਤੇ ਇਹਦਾ ਭਰਾ ਨਾਲ ਸੁਖਬੀਰ ਸਿੰਘ ਤੇ ਨਾਲ ਕੁਛ 8-7 ਬੰਦੇ ਅਣਪਛਾਤੇ ਆ।
ਤੇ ਵਜ੍ਹਾ ਕੀ ਹੈ?
ਵਜ੍ਹਾ ਜੀ ਇਹ ਸ਼ਾਮੀ ਕੋਈ ਆਪਸ ਦੇ ਵਿੱਚ ਇਹਨਾਂ ਦਾ ਗੱਡੀਆਂ ਦਾ ਹੋਇਆ ਸੀ ਐਕਸੀਡੈਂਟ ਛੋਟਾ ਜਿਹਾ ਅੱਡੇ ਤੇ। ਮਨਦੀਪ ਸਿੰਘ ਕੋਲ ਥਾਰ ਗੱਡੀ ਸੀ ਤੇ ਆਪਣਿਆਂ ਕੋਲ ਇਹਨਾਂ ਕੋਲ ਵਰਨਾ ਗੱਡੀ ਸੀ। ਇਹਨਾਂ ਦਾ ਆਪਸ ਦੇ ਵਿੱਚ ਗੱਡੀ ਦਾ ਕੋਈ ਉਧਰੋਂ ਉਧਰੀ ਛੋਟਾ ਜਿਹਾ ਐਕਸੀਡੈਂਟ ਹੋਇਆ, ਉੱਥੋਂ ਇਹ ਤੂ ਤੂ ਮੈਂ ਮੈਂ ਹੋਏ ਆ।
ਉਥੋਂ ਤੂੰ ਤੂੰ ਮੈਂ ਮੈਂ ਹੋ ਗਏ ਜੀ, ਆਪਣੇ ਚਲੋ ਘਰਾਂ ਨੂੰ ਚਲੇ ਗਏ ਸਾਰੇ। ਉੱਥੇ ਕੋਈ 2-4 ਮਿੰਟ ਗਾਲੀ ਗਲੋਚ ਜਾਂ ਧੱਕਾ ਮੁੱਕੀ ਹੋਇਆ ਇਹਨਾਂ ਦਾ, ਬਸ ਇਸ ਤੋਂ ਬਾਅਦ ਕੋਈ ਹੋਰ ਗੱਲ ਨਹੀਂ। ਤੇ ਫਿਰ ਇਹਨਾਂ ਨੇ ਰਾਤ ਆਣ ਕੇ ਤੇ ਇੱਥੇ ਆਹ ਕਾਰਨਾਮੇ ਕੀਤੇ ਆ, ਗੋਲੀਆਂ ਮਾਰੀਆਂ ਸ਼ਰੇਆਮ ਆਣ ਕੇ।
ਕਿੰਨੇ ਘਰਾਂ ਤੇ ਹਮਲਾ ਕੀਤਾ?
ਦੋ ਘਰਾਂ ਤੇ ਜੀ।
ਤੇ ਕਿੰਨੇ ਕੁ ਫਾਇਰ ਹੋਏ?
ਭਾਜੀ, ਜਿਹੜੇ ਜਗਦੀਸ਼ ਸਿੰਘ ਦਾ ਘਰ ਹੈ, ਇਹਦੇ ਘਰ ਦੇ ਵਿੱਚ 14 ਤੋਂ 15 ਫਾਇਰ ਹੋਏ ਆ, ਤੇ ਮੇਰਾ ਘਰ ਹੈ ਅੱਡੇ ਤੇ, ਮੇਰੇ ਘਰ ਤੇ 6 ਤੋਂ 7 ਫਾਇਰ ਮੇਰੇ ਘਰ ਤੇ ਮਾਰੇ ਇਹਨਾਂ ਨੇ। ਸਿੱਧੀਆਂ ਗੋਲੀਆਂ ਮਾਰੀਆਂ ਜੀ ਘਰਾਂ ਦੇ ਵਿੱਚ ਇਹਨਾਂ।
ਕੋਈ ਬੰਦਾ ਜ਼ਖਮੀ ਹੋਇਆ?
ਨਹੀਂ ਜੀ, ਜ਼ਖਮੀ ਤੋਂ ਨਹੀਂ ਹੋਇਆ ਕੋਈ, ਬਚ ਗਏ ਬੰਦੇ।
ਤੇ ਹੁਣ ਪੁਲਿਸ ਆਈ ਹੈ ਮੌਕੇ ਤੇ, ਕੀ ਕਾਰਵਾਈ ਕੀਤੀ?
ਹਾਂਜੀ, ਪੁਲਿਸ। ਹਾਂਜੀ।
ਕੋਈ ਸੀਸੀਟੀਵੀ ਲੱਭੀ ਹੈ?
ਪੁਲਿਸ ਆਈ ਆ, ਉਹਨਾਂ ਸਾਰੇ ਹੀ ਕੈਮਰੇ ਚੈੱਕ ਕੀਤੇ ਆ ਤੇ ਉਹ ਡੀਵੀਆਰ ਲੈ ਗਏ ਆ ਨਾਲ, ਤੇ ਉਹ ਕਹਿੰਦੇ ਵੀ ਅਸੀਂ ਸਾਰਾ ਇਹਨਾਂ ਦਾ ਬਰੀਕੀ ਨਾਲ ਜਾਂਚ ਕਰਕੇ ਤੇ ਜੋ ਵੀ ਸਾਹਮਣੇ ਆਊਗਾ ਉਹ ਤੁਹਾਨੂੰ ਦੱਸਿਆ ਜਾਊਗਾ, ਬਾਕੀ ਅਗਲੀ ਕਾਰਵਾਈ ਉਹਦੇ ਜੋ ਬਣਦੀ ਉਹ ਅਸੀਂ ਕਰਾਂਗੇ।
ਤੁਸੀਂ ਕੀ ਮੰਗ ਕਰਦੇ?
ਅਸੀਂ ਇਹੋ ਮੰਗ ਕਰਦੇ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪੈਣੀ ਚਾਹੀਦੀ ਆ। ਤੀਸਰਾ ਚੌਥਾ ਹੀਲਾ ਹੋ ਗਿਆ ਇਹਨਾਂ ਬੰਦਿਆਂ ਦਾ। ਇਹਨਾਂ ਮਾੜੀ ਮੇਘੇ ਦੇ ਵਿੱਚ ਇੰਨੀ ਗੁੰਡਾਗਰਦੀ ਕੀਤੀ ਆ, ਜਦੋਂ ਮਰਜ਼ੀ ਰਾਤ ਨੂੰ ਉੱਠਦੇ ਆ, ਕਦੀ ਕਿਸੇ ਦੇ ਘਰ, ਕਦੀ ਕਿਸੇ ਦੇ ਘਰ। ਇਸ ਤੋਂ ਪਿੱਛੇ 5-4 ਇਹ ਵਾਰਦਾਤਾਂ ਹੋ ਗਈਆਂ ਜਿਹੜੀਆਂ ਬੰਦੇ ਇਹੋ ਹੀ ਅੰਜਾਮ ਦਿੰਦੇ ਵਾਰਦਾਤਾਂ ਨੂੰ। ਰਾਤ 12 ਵਜੇ ਜਾਂਦੇ ਆ ਤੇ ਬਸ ਇਸ ਤਰ੍ਹਾਂ ਫਾਇਰਿੰਗ ਕਰਕੇ ਬੂਹਿਆਂ ਦੇ ਵਿੱਚ 10-10 15-15 ਗੋਲੀਆਂ ਮਾਰਦੇ ਆ। ਇਹਨਾਂ ਗੁੰਡਾਗਰਦੀ ਕੀਤੀ ਪਈ ਬਹੁਤ ਜ਼ਿਆਦੀ।
ਤੁਹਾਨੂੰ ਅੱਗੇ ਵੀ ਖਤਰਾ ਹੈ?
ਹਾਂਜੀ, ਖਤਰਾ ਜੀ, ਇਹਨਾਂ ਬੰਦਿਆਂ ਤੋਂ ਸਾਨੂੰ ਖਤਰਾ ਅੱਗੇ ਹੀ। ਇਹ ਬੰਦੇ ਜਿਹੜੇ ਰਾਤ ਸ਼ਰੇਆਮ ਗੋਲੀਆਂ ਮਾਰਦੇ, ਦਿਨੇ ਵੀ ਨੁਕਸਾਨ ਕਰ ਸਕਦੇ ਆ।
ਵੀਰ ਜੀ, ਕੀ ਆਪਣਾ ਨਾਂ, ਕਿਹੜਾ ਨਗਰ ਹੈ?
ਮੇਰਾ ਵੀਰ ਜੀ ਨਾਮ ਹੈਗਾ ਜੀ ਜਗਦੀਸ਼ ਸਿੰਘ, ਪਿੰਡ ਮਾੜੀ ਮੇਘਾ, ਜੋ ਕਿ ਬੀਤੀ ਕੱਲ ਪਿੰਡ ਦੇ ਹੀ ਦੋ ਸ਼ਰਾਰਤੀ ਅਨਸਰਾਂ ਨੇ ਮੇਰੇ ਘਰ ਤੇ ਆਣ ਕੇ, ਰਾਤ ਮੈਂ ਘਰੇ ਨਹੀਂ ਸੀ ਤੇ ਮੇਰੇ ਘਰ ਤੇ ਆਣ ਕੇ ਵੇਖੋ ਜੀ ਹਮਲਾ ਕੀਤਾ। ਤੇ ਇਸ ਹਮਲੇ ਤੋਂ ਬਾਅਦ ਮੇਰੇ ਤਾਇਆ ਜੀ ਦਾ ਲੜਕਾ ਬਾਹਰ ਅੱਡੇ ਤੇ, ਉਹਨਾਂ ਤੇ ਜਾ ਕੇ ਘਰ ਤੇ ਹਮਲਾ ਕੀਤਾ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਸੁਣਵਾਈ ਕੀਤੀ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਕੋਈ ਸੀਸੀਟੀਵੀ ਕੈਮਰੇ 'ਚ ਨਜ਼ਰ ਆਏ ਬੰਦੇ?
ਹਾਂਜੀ, ਸੀਸੀਟੀਵੀ ਕੈਮਰੇ ਜੀ ਹੈਗੇ ਆ, ਪਰ ਨੀਵੇਂ ਲੱਗੇ ਆ ਤੇ ਉਹਦੇ ਕਰਕੇ ਗਲੀ 'ਚ ਕਲੀਅਰ ਨਹੀਂ ਆਏ। ਤੇ ਬਾਕੀ ਆ ਨਿਸ਼ਾਨ ਦਿਸਣ ਦਾ ਸਾਰੇ, ਵੇਖੋ ਤੁਸੀਂ ਕੈਮਰਾ ਘੁਮਾ ਕੇ, ਜਿੱਥੇ ਜਿੱਥੇ ਫੈਰ ਮਾਰੇ ਆ ਤਾਂ ਤੱਕ ਵੀ, ਤੇ ਇੱਧਰ ਬੂਹੇ ਦੇ ਵਿੱਚ ਵੀ। ਇਹ ਤੇ ਇਹੀ ਵੀ ਬੱਚੇ ਛੋਟੇ ਹੀ ਘਰੇ ਤੇ ਚਲੋ ਨੁਕਸਾਨ ਨਹੀਂ ਕੋਈ ਵੀ ਹੋਇਆ, ਜਾਨੀ ਨੁਕਸਾਨ ਨਹੀਂ ਹੋਇਆ।
ਬੰਦਿਆਂ ਦਾ ਪਤਾ ਲੱਗਾ ਕਿਹਨਾਂ ਨੇ ਗੋਲੀ?
ਹਾਂਜੀ, ਬੰਦੇ ਸਾਡੇ ਪਿੰਡ ਦੇ ਹੀ ਆ ਜੀ, ਇੱਕ ਮਨਦੀਪ ਸਿੰਘ ਆ ਤੇ ਇੱਕ ਉਹਨਾਂ ਦਾ ਵੱਡਾ ਬ੍ਰਦਰ ਆ ਤੇ
ਸੁਖਬੀਰ।
ਸੁਖਬੀਰ ਸਿੰਘ। ਹਾਂਜੀ।
ਹੁਣ ਪੁਲਿਸ ਆਈ ਹੈ, ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਆਪਦੀ ਕਾਰਵਾਈ ਕਰਕੇ ਗਏ ਆ ਜੀ। ਸਾਨੂੰ ਪ੍ਰਸ਼ਾਸਨ ਤੇ ਮਾਣ ਆ ਵੀ ਸਾਨੂੰ ਇਨਸਾਫ ਮਿਲੂਗਾ ਤੇ ਅਸੀਂ ਐਸਐਚਓ ਸਾਹਿਬ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਜੋ ਕਿ ਕੱਲ ਨੂੰ ਕੋਈ ਵੀ ਇਹੋ ਜਿਹੀ ਦੁਰਘਟਨਾ ਦੁਬਾਰਾ ਨਾ ਸਾਡੇ ਤੇ ਵਾਪਰੇ। ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਆਪਣਾ ਨਾਂ ਜੀ? ਕਿਹੜਾ ਨਗਰ ਹੈ?
ਸੁਖਬੀਰ ਸਿੰਘ ਜੀ।
ਕਿਹੜਾ ਨਗਰ ਕਿਹੜਾ?
ਮਾੜੀ ਮੇਘਾ ਜੀ।
ਇਹ ਕੀ ਇਹ ਘਟਨਾ ਹੋਈ, ਕਿੰਨੇ ਕੁ ਵਜੇ ਦੀ ਘਟਨਾ ਤੇ ਕੀ ਤੁਹਾਨੂੰ ਆਂਦੇ ਪਤਾ ਲੱਗਦਾ?
ਘਟਨਾ ਜੀ ਪਹਿਲਾਂ ਪਿੰਡ ਗਿਆ ਆਪਣੇ ਨਾਲ ਦੇ ਪਿੰਡ, ਗੱਡੀ ਸਾਈਡ ਤੇ ਖੜੀ ਆ, ਥਾਰ ਗੱਡੀ ਆ, ਤੇ ਉਹਨਾਂ ਲਿਆ ਕੇ 4-5 ਜਣੇ ਆਏ, ਉਹਨਾਂ ਗੱਡੀ ਪਹਿਲਾਂ ਲਿਆ ਕੇ ਵਿੱਚ ਮਾਰੀ ਆ, ਮੁੜ ਕੇ ਇਹਦੇ ਗਲ ਪੈ ਗਏ ਇਕੱਲੇ ਦੇ। ਮੁੜ ਕੇ ਘਰੇ ਆ ਗਿਆ ਚੁੱਪ ਕਰਕੇ ਵੀ ਇਕੱਲਾ ਸੀ, ਤੇ ਮੁੜ ਕੇ ਤਕਰੀਬਨ ਇਹ ਪਹਿਲਾਂ ਹੈਗੀ 8:30 ਵਜੇ ਦੀ, 9 ਵੱਜ ਗਏ ਇਸ ਗੱਲ ਨੂੰ।
ਕਿੰਨੇ ਕੁ ਵਜੇ ਦੀ ਘਟਨਾ?
ਮੁੜ ਕੇ ਰੋਟੀ ਪਾਣੀ ਖਾਧਾ, ਘਰੇ ਆਇਆ, ਅਸੀਂ ਇਹਨੂੰ ਭਾਲਿਆ ਵੀ ਖਹਿੜਾ ਛੱਡ, ਕੋਈ ਨਹੀਂ ਸਵੇਰੇ ਆਪਾਂ ਕਰ ਲਾਂਗੇ ਗੱਲ। ਮੁੜ ਕੇ ਬਾਅਦ ਦੇ ਵਿੱਚ ਉਹ 10-15 ਜਣੇ, ਹੋ ਸਕਦਾ 20 ਜਣੇ ਹੋਣੇ, ਅਸੀਂ ਵੇਖੇ ਨਹੀਂਗੇ।
ਉਹ ਫਿਰ ਕਿੰਨੇ ਵਜੇ ਆਏ?
ਉਹ ਆਏ ਤਕਰੀਬਨ 10:30 ਵਜੇ, 10 10:30 ਦੇ ਕਰੀਬ ਆਏ।
ਅੱਛਾ।
ਉਹ ਇੱਥੇ ਰੀਹ ਨਾਲ ਫਾਇਰ ਫੂਰ ਕਰਕੇ ਗਏ ਆ, ਮਤਲਬ ਉਹਨਾਂ ਹਵਾਈ ਫਾਇਰ ਵੀ ਕੀਤੇ, ਸੜਕ ਤੋਂ ਤੁਰ ਕੇ ਆਏ ਉਹ। ਤੇ ਮੁੜ ਕੇ ਬਾਅਦ ਦੇ ਵਿੱਚ ਉਹ ਜਦੋਂ ਵਾਪਸ ਚਲੇ ਗਏ ਆਪਦੇ, ਆਏ ਸਾਰਾ ਵੇਖ ਕੇ ਗਏ ਆ, ਕੋਈ ਖੋਖਾ ਨਹੀਂ ਉਹਨਾਂ ਛੱਡਿਆ ਇੱਥੇ, ਕਿਸੇ ਰਕਮ ਦਾ ਕੋਈ ਪ੍ਰੂਫ ਨਹੀਂ ਛੱਡਿਆ, ਵਾਪਸ ਲੈ ਕੇ ਗਏ ਆ। ਮੁੜ ਕੇ ਅਸੀਂ ਥਾਣੇ ਗਏ ਆ, ਥਾਣੇ ਵਾਲਿਆਂ ਬੂਹਾ ਨਹੀਂ ਖੋਲ੍ਹਿਆ 12:30 ਵਜੇ ਦੇ ਲਗਭਗ।
ਤੇ
ਤੇ ਮੁੜ ਕੇ ਫਿਰ ਦੁਬਾਰਾ ਉਹਨਾਂ ਕੋਈ ਗੱਲ ਨਹੀਂ ਫੋਨ ਕੀਤਾ ਉਹਨਾਂ, ਕੰਪਲੇਂਟ ਤੁਹਾਡੀ ਉਦੋਂ ਕਣੀਆਂ ਆ ਗਈਆਂ, ਉਹਦੇ ਕਾਰਨ ਬੂਹਾ ਨਹੀਂ ਖੋਲ੍ਹਿਆ ਨਾ। ਤੇ ਮੁੜ ਕੇ ਕੰਪਲੇਂਟ ਆਨਲਾਈਨ ਪਾਈ ਅਸੀਂ।
ਕਿੰਨੇ ਕੁ ਫਾਇਰ ਹੋਏ ਤੁਹਾਡੇ ਘਰ?
ਫਾਇਰ ਤਕਰੀਬਨ ਲਾ ਲਓ ਵੀ 20-25 ਹੋਏ, ਕੁਝ ਹਵਾਈ ਹੋਏ, ਕੁਝ ਉਹਨਾਂ ਸਿੱਧੇ ਮਾਰੇ ਆ ਗੇਟ ਦੇ ਵਿੱਚ।
ਤੇ ਬੰਦਿਆਂ ਦੀ ਕੋਈ ਪਛਾਣ ਹੋਈ ਵੀ ਕਿਹੜੇ ਕਿਹੜੇ ਬੰਦੇ?
ਪਛਾਣ ਇੱਕ ਬਖਸ਼ੀਸ਼ ਸਿੰਘ ਆ ਤੇ ਇੱਕ ਤਾਰ ਆ, ਇੱਕ ਗੁਰਜੰਟ ਸਿੰਘ ਆ। ਇਹ 3-4 ਬੰਦੇ ਤੇ ਅਸੀਂ ਮਤਲਬ ਇਹਨਾਂ ਦੇ ਮੇਨ ਆਏ ਨਾ, ਉਧਰੋਂ ਚਾਚੀ ਸਾਡੀ ਨੇ ਵੇਖਿਆ, ਤੇ ਬਾਕੀ ਨਹੀਂ ਬੰਦੇ ਪਛਾਣ ਚ, ਬਾਕੀ ਮੂੰਹ ਮਾ ਬੱਧੇ ਉਹਨਾਂ।
ਤੇ ਕੋਈ ਬੰਦਾ ਜ਼ਖਮੀ ਹੋਇਆ?
ਨਹੀਂ, ਕੋਈ ਬੰਦਾ ਨਹੀਂ ਜ਼ਖਮੀ ਨਹੀਂ ਹੋਇਆ।
ਜ਼ਖਮੀ ਹੋਇਆ।
ਅਸੀਂ ਬਾਹਰ ਹੀ ਨਹੀਂ ਨਿਕਲੇ ਤੇ ਜ਼ਖਮੀ ਕੀ ਹੋਣਾ, ਅਸੀਂ ਅਗਲੇ ਪਾਸੇ ਅੰਦਰ ਵੜ ਗਏ, ਉਹ ਆਪਦਾ ਕਾਰਵਾਈ ਕਰਕੇ ਚਲੇ ਗਏ।
ਤੇ ਹੁਣ ਪੁਲਿਸ ਆਈ, ਕੀ ਭਰੋਸਾ ਮਿਲਿਆ?
ਪੁਲਿਸਾਂ ਦੀ ਕੋਈ ਗੱਲ ਨਹੀਂ, ਕਾਰਵਾਈ ਕਰਾਂਗੇ ਅਸੀਂ ਮਤਲਬ ਤੁਹਾਨੂੰ।
ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਹਾਂ ਜੀ, ਇਹ ਮਤਲਬ ਨਜਾਇਜ਼ ਹੋਇਆ ਹੈ ਤੇ ਇਹਦਾ ਕੋਈ ਨਾ ਕੋਈ ਸਾਨੂੰ ਮਤਲਬ ਹੱਲ ਹੋਣਾ ਚਾਹੀਦਾ। ਅਸੀਂ ਤੇ ਇਹ ਮੰਗ ਕਰਦੇ ਹਾਂ ਵੀ ਕੋਈ ਨਾ ਕੋਈ ਲਾ ਲਓ ਹੁਣ ਨਜਾਇਜ਼ ਗੱਲ ਪੈ ਆ, ਕੋਈ ਵਜ੍ਹਾ ਨਹੀਂ ਕਿਸੇ ਰਕਮ ਦੀ, ਤੇ ਇਹ ਤਾਂ ਕੰਮ ਜ਼ਰੂਰੀ ਹੋਣਾ ਚਾਹੀਦਾ ਨਾ।
ਹਾਂਜੀ ਸਰ, ਇੱਕ ਮਾੜੀ ਮੇਘਾ ਰਾਤੀ ਗੋਲੀਆਂ ਚੱਲੀਆਂ ਨੇ, ਕਿੰਨੇ ਘਰਾਂ ਤੇ ਫਾਇਰ ਹੋਏ ਤੇ ਕੀ ਤੁਹਾਡੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ?
ਦੋ ਘਰਾਂ ਦੀਆਂ ਕੰਪਲੇਂਟਾਂ ਆਈਆਂ ਵਾ। ਇੱਕ ਤੇ ਮਨਦੀਪ ਸਿੰਘ ਆ, son of Joginder Singh, ਤੇ ਉਹਨੇ ਬਰਖਲਾਫ ਦਿੱਤੀ ਆ ਬਖਸ਼ੀਸ਼ ਸਿੰਘ son of Gulzar Singh Marhi Megha ਤੇ। ਦੋਨਾਂ ਦੀ ਬਖਸ਼ੀਸ਼ ਸਿੰਘ ਨੇ ਮਨਦੀਪ ਸੋਹਣਾ ਦੇ ਦਿੱਤੀ ਆ ਤੇ ਸਾਡੇ ਜਿਹੜੇ ਆ ਗੇਟ ਤੇ ਹਵਾਈ ਫਾਇਰ ਕੀਤੇ ਆ ਤੇ ਗੇਟ ਨੂੰ ਗੋਲੀਆਂ ਲੱਗੀਆਂ, ਤੇ ਉੱਦਾਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕਿਸੇ ਦਾ ਵੀ। ਗੇਟ ਤੇ ਗੋਲੀਆਂ ਜ਼ਰੂਰ ਲੱਗੀਆਂ, ਗੋਲੀਆਂ ਨਿਸ਼ਾਨ ਵੇਖੇ ਆ। ਤੇ ਬਾਕੀ ਅਸੀਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰਕੇ ਜੋ ਵੀ ਇਨਵੈਸਟੀਗੇਸ਼ਨ 'ਚ ਆਉਂਦਾ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਤੇ ਜਿਹੜੇ ਤਿੰਨ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ, ਕਿੰਨੇ ਕੁ ਤਿੰਨਾਂ ਘਰਾਂ ਤੇ ਫਾਇਰ ਹੋਏ ਆ?
ਤਿੰਨਾਂ ਘਰਾਂ ਤੇ ਗੋਲੀਆਂ ਦੇ ਨਿਸ਼ਾਨ ਗੇਟਾਂ ਤੇ ਲੱਗੇ ਆ, ਗੋਲੀਆਂ ਦੇ ਨਿਸ਼ਾਨ ਗੇਟਾਂ ਤੇ ਲੱਗੇ ਆ, ਬਾਕੀ ਹੋਰ ਕਿਸੇ ਦੇ ਕੋਈ ਇੰਜਰ ਨਹੀਂ ਹੋਇਆ ਬੰਦਾ।
ਨਹੀਂ ਜੀ, ਗੋਲੀਆਂ ਚੱਲੀਆਂ ਕਿੰਨੀਆਂ?
ਗੋਲੀਆਂ ਤੇ ਤਿੰਨ ਤਿੰਨ ਚਾਰ ਚਾਰ ਨਿਸ਼ਾਨ ਲੱਗੇ ਆ। ਇੱਕ ਤੇ ਚਾਰ ਦੇ ਨਿਸ਼ਾਨ ਆ ਗੇਟ ਤੇ, ਇੱਕ ਤੇ ਪੰਜ ਗਿਆ, ਇੱਦਾਂ ਕਰਕੇ ਗੋਲੀਆਂ ਦੇ ਨਿਸ਼ਾਨ ਲੱਗੇ ਆ।
ਕੋਈ ਵਜ੍ਹਾ ਰੰਜਿਸ਼ ਕੋਈ ਸਾਹਮਣੇ ਆਈ? ਵਜ੍ਹਾ ਰੰਜਿਸ਼ ਕੋਈ ਸਾਹਮਣੇ ਆਈ?
ਵਜ੍ਹਾ ਰੰਜਿਸ਼ ਕੋਈ ਰਾਤ ਕਹਿੰਦੇ ਕੋਈ ਐਕਸੀਡੈਂਟ ਦਾ ਮਾਮਲਾ ਹੋਇਆ ਸੀ ਇਹਨਾਂ ਦਾ ਕੋਈ 8-9 ਵਜੇ ਦੇ ਵਿੱਚ, ਉਹ ਤੋਂ ਤੂੰ ਤੂੰ ਮੈਂ ਮੈਂ ਹੋਈ ਆ। ਤੂੰ ਤੂੰ ਮੈਂ ਹੋਣ ਕਰਕੇ ਇੱਕ ਦੂਜੇ ਦੇ ਘਰ ਜਾ ਕੇ ਇਹਨਾਂ ਗੋਲੀਆਂ ਚਲਾਈਆਂ ਵਾਂਗੇ।
ਦੱਸਣ ਮੁਤਾਬਕ, ਬਾਕੀ ਵੈਰੀਫਾਈ ਕਰ ਰਹੇ ਆ ਤੇ ਮਤਲਬ ਜਿਹੜੀ ਆ ਕੈਮਰਿਆਂ ਦੀ ਫੋਟੋ ਲੈ ਰਹੇ ਆ, ਕੈਮਰੇ ਦੇ ਮੁਤਾਬਕ ਜਿੱਦਾਂ ਵੀ ਆਉਂਦਾ ਕੰਮ ਉਸ ਹਿਸਾਬ ਨਾਲ ਵੀ ਕਾਰਵਾਈ ਕਰ ਰਹੇ ਆ।
ਹੁਣ ਤੱਕ ਕੋਈ ਸਾਹਮਣੇ ਆਇਆ ਕੈਮਰੇ 'ਚ?
ਹੁਣ ਚੱਲਣ ਡਈ ਆ ਕਾਰਵਾਈ, ਇਹ ਇਹੋ ਸਵੇਰ ਦੀ ਤਫਤੀਸ਼ ਕਰ ਰਹੇ ਆ, ਕੈਮਰੇ ਦੇ ਵਿੱਚ ਕੀ ਆਉਂਦਾ ਹੈ, ਕੀ ਗੱਲ ਆ।
ਕੀ ਕਾਰਵਾਈ ਅੱਗੇ ਫਰਦਰ ਅਮਲ ਚ ਲਿਆਂਦੀ ਜਾ ਰਹੀ?
ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਜੀ, ਜੋ ਵੀ ਮੁਤਾਬਕ ਕਾਨੂੰਨ ਦੇ ਹੋਊਗੀ ਉਹ ਕਾਰਵਾਈ ਲਿਆਂਦੀ ਜਾਊਗੀ। ਠੀਕ।